ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਗਿਦੜਬਾਹਾ ਵਿਖੇ ਸੁਵਿਧਾ ਕੇਂਦਰ 'ਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਤੇ ਜਿਸ ਦੇ ਦੌਰਾਨ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ ਹੈ ਤੇ ਪੁਲਿਸ ਦੇ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਗਿੱਦੜਬਾਹਾ ਦੀਆਂ ਕਚਹਿਰੀਆਂ ਦੇ ਵਿੱਚ ਐਸਡੀਐਮ ਦਫ਼ਤਰ ਅਤੇ ਡੀਐਸਪੀ ਦਫ਼ਤਰ ਤੋਂ ਕੁਝ ਕਦਮਾਂ ਦੀ ਦੂਰੀ ਤੇ ਹੀ ਸਥਿਤ ਇਸ ਸੁਵਿਧਾ ਕੇਂਦਰ ਦੇ ਵਿੱਚ ਚੋਰਾਂ ਨੇ ਬੀਤੀ ਰਾਤ ਬੜੀ ਹੀ ਦਲੇਰੀ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਸ ਦੌਰਾਨ ਚੋਰਾਂ ਨੇ ਸੁਵਿਧਾ ਕੇਂਦਰ ਦੀ ਐਲਈਡੀ ਤੇ ਹੋਰ ਸਮਾਨ ਚੋਰੀ ਕਰ ਲਿਆ। ਬੇਸ਼ੱਕ ਇਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ, ਪਰ ਸੀਸੀਟੀਵੀ ਵਿੱਚ ਵੀਡੀਓ ਸਾਫ਼ ਨਜ਼ਰ ਨਹੀਂ ਆ ਰਹੀ ਤੇ ਇਸ ਘਟਨਾ ਦੇ ਵਿੱਚ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ। ਇਸ ਘਟਨਾ ਸੰਬੰਧੀ ਪੁਲਿਸ ਨੂੰ ਵੀ ਜਾਂਚ ਦੇ ਦਿੱਤੀ ਗਈ ਹੈ ਤੇ ਪੁਲਿਸ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲ ਰਹੀ ਹੈ। ਦੱਸ ਦਈਏ ਕਿ ਕਰੀਬ 2 ਮਹੀਨੇ ਪਹਿਲਾਂ ਗਿੱਦੜਬਾਹਾ ਖੇਤਰ ਦੇ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਦੇ ਸਬੰਧ ਵਿੱਚ ਪੁਲਿਸ ਵੱਲੋਂ ਉਸ ਸਮੇਂ ਚੋਰਾਂ ਦੇ ਗਿਰੋਹ ਤੇ ਕਾਬੂ ਪਾਇਆ ਗਿਆ ਸੀ, ਪਰ ਹੁਣ ਫੇਰ ਤੋਂ ਸਰਕਾਰੀ ਦਫ਼ਤਰ ਦੇ ਵਿੱਚ ਹੋਈ ਚੋਰੀ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੇਖਣਾ ਹੁਣ ਇਹ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਸ ਸਰਕਾਰੀ ਦਫ਼ਤਰ ਨੂੰ ਆਪਣਾ ਨਿਸ਼ਾਨਾ ਬਣਾਉਣ ਵਾਲੇ ਚੋਰਾਂ ਨੂੰ ਗ੍ਰਿਫਤਾਰ ਕਰ ਪਾਉਂਦੀ ਹੈ।
ਸਰ, ਕੱਲ੍ਹ ਤਕਰੀਬਨ 6 ਵਜੇ ਸਰ ਇੱਥੋਂ ਲੋਕ ਲਗਾ ਕੇ ਗਏ ਹਾਂ ਅਸੀਂ ਅਤੇ ਸੁਬਾਹ ਮਾਰਨਿੰਗ ਸਾਨੂੰ 8:15 ਵਜੇ ਫੋਨ ਆਉਂਦਾ ਸਰ ਸਵੀਪਰ ਦਾ ਕਿ ਇੱਥੇ ਲੋਕ ਹੈ ਨਹੀਂ ਗਾ ਅਤੇ ਕੁੰਡਾ ਟੁੱਟਿਆ ਹੋਇਆ। ਅਤੇ ਉਸ ਤੋਂ ਬਾਅਦ ਸਰ ਮੈਂ 15 ਮਿੰਟ ਬਾਅਦ ਮੈਂ ਆ ਜਾਂਦਾ, ਆਪਣੇ ASI ਸਾਹਿਬ ਸੀਗੇ ਇੱਥੇ ਸਾਡੇ ਖਜ਼ਾਨੇ ਦੇ ਵਿੱਚ ਅਤੇ ਮੁਨਸ਼ੀ ਨੂੰ ਵੀ ਥਾਣੇ ਫੋਨ ਕਰਤਾ ਸੀਗਾ, PCR ਵਾਲੇ ਮੌਕੇ 'ਤੇ ਆ ਗਏ ਸੀ। ਅੰਦਰ ਆ ਕੇ ਵੇਖਿਆ ਸਰ, ਇੱਥੇ ਸਾਡੇ ਤਿੰਨ LED ਹੈ ਨਹੀਂ ਸੀਗੀਆਂ ਅਤੇ ਤਿੰਨ ਵੈਬ ਕੈਮ ਹੈ ਨਹੀਂ ਸੀ ਸਰ, ਆਧਾਰ ਬਾਇਓਮੈਟਰਿਕ ਪਲੱਸ ਆਇਰਸ ਹੈ ਨਹੀਂ ਸੀ ਸਰ ਅਤੇ ਉਹ ਵੀ ਸਰ ਇਨਫੋਰਮ ਕਰਤਾ ਸਰ ਇਹਨਾਂ ਨੂੰ।
ਸੀਸੀਟੀਵੀ 'ਚ ਕੀ ਕੁਛ ਆ ਰਿਹਾ ਦੇਖਿਆ ਇੱਥੇ?
ਸਰ, CCTV sir check ਕਰ ਰਹੇ ਆ ਅਤੇ ਉਹਦੇ ਵਿੱਚ ਸਰ ਵੇਖ ਕੇ ਪਤਾ ਲੱਗੂਗਾ, ਬਟ ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਰਹੀ।
ਸਾਡੇ ਸੇਵਾ ਕੇਂਦਰ ਦੇ ਵਿੱਚ ਰਾਤ ਨੂੰ ਕੋਈ ਚੋਰੀ ਹੋਈ ਹੈ। ਇੱਥੇ ਕੋਈ ਦੋ ਕੁ ਐਲਸੀਡੀਆਂ ਤੇ ਇੱਕ ਦੋ ਵੈਬ ਕੈਮਰਾ ਲੈ ਗਏ ਆ। FIR ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆ ਰਹੇ।
ਕੋਈ ਸੀਸੀਟੀਵੀ ਦੇਖੀ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ ਅਸੀਂ।
ਬਹੁਤ ਜਲਦੀ ਪਕੜੇ ਜਾਣਗੇ?
ਹਾਂਜੀ।
ਸਰ, ਕੱਲ੍ਹ ਤਕਰੀਬਨ 6 ਵਜੇ ਸਰ ਇੱਥੋਂ ਲੋਕ ਲਗਾ ਕੇ ਗਏ ਹਾਂ ਅਸੀਂ ਅਤੇ ਸੁਬਾਹ ਮਾਰਨਿੰਗ ਸਾਨੂੰ 8:15 ਵਜੇ ਫੋਨ ਆਉਂਦਾ ਸਰ ਸਵੀਪਰ ਦਾ ਕਿ ਇੱਥੇ ਲੋਕ ਹੈ ਨਹੀਂ ਗਾ ਅਤੇ ਕੁੰਡਾ ਟੁੱਟਿਆ ਹੋਇਆ। ਅਤੇ ਉਸ ਤੋਂ ਬਾਅਦ ਸਰ ਮੈਂ 15 ਮਿੰਟ ਬਾਅਦ ਮੈਂ ਆ ਜਾਂਦਾ, ਆਪਣੇ ASI ਸਾਹਿਬ ਸੀਗੇ ਇੱਥੇ ਸਾਡੇ ਖਜ਼ਾਨੇ ਦੇ ਵਿੱਚ ਅਤੇ ਮੁਨਸ਼ੀ ਨੂੰ ਵੀ ਥਾਣੇ ਫੋਨ ਕਰਤਾ ਸੀਗਾ, PCR ਵਾਲੇ ਮੌਕੇ 'ਤੇ ਆ ਗਏ ਸੀ। ਅੰਦਰ ਆ ਕੇ ਵੇਖਿਆ ਸਰ, ਇੱਥੇ ਸਾਡੇ ਤਿੰਨ LED ਹੈ ਨਹੀਂ ਸੀਗੀਆਂ ਅਤੇ ਤਿੰਨ ਵੈਬ ਕੈਮ ਹੈ ਨਹੀਂ ਸੀ ਸਰ, ਆਧਾਰ ਬਾਇਓਮੈਟਰਿਕ ਪਲੱਸ ਆਇਰਸ ਹੈ ਨਹੀਂ ਸੀ ਸਰ ਅਤੇ ਉਹ ਵੀ ਸਰ ਇਨਫੋਰਮ ਕਰਤਾ ਸਰ ਇਹਨਾਂ ਨੂੰ।
ਸੀਸੀਟੀਵੀ 'ਚ ਕੀ ਕੁਛ ਆ ਰਿਹਾ ਦੇਖਿਆ ਇੱਥੇ?
ਸਰ, CCTV sir check ਕਰ ਰਹੇ ਆ ਅਤੇ ਉਹਦੇ ਵਿੱਚ ਸਰ ਵੇਖ ਕੇ ਪਤਾ ਲੱਗੂਗਾ, ਬਟ ਉਹਨਾਂ ਦੀ ਕੋਈ ਪਹਿਚਾਣ ਨਹੀਂ ਆ ਰਹੀ।
ਸਾਡੇ ਸੇਵਾ ਕੇਂਦਰ ਦੇ ਵਿੱਚ ਰਾਤ ਨੂੰ ਕੋਈ ਚੋਰੀ ਹੋਈ ਹੈ। ਇੱਥੇ ਕੋਈ ਦੋ ਕੁ ਐਲਸੀਡੀਆਂ ਤੇ ਇੱਕ ਦੋ ਵੈਬ ਕੈਮਰਾ ਲੈ ਗਏ ਆ। FIR ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆ ਰਹੇ।
ਕੋਈ ਸੀਸੀਟੀਵੀ ਦੇਖੀ ਹੈ?
ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ ਅਸੀਂ।
ਬਹੁਤ ਜਲਦੀ ਪਕੜੇ ਜਾਣਗੇ?
ਹਾਂਜੀ।